ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਮੈਂ ਹੋਈ ਸੀ ਆਪਣੇ ਪੇਕੇ ਘਰ, ਤੇ ਆਪਾਂ ਨਾ ਮੇਰੇ ਬ੍ਰਦਰ ਬਿਮਾਰ ਸੀਗਾ, ਤਾਇਆ ਜੀ ਦਾ ਬੇਟਾ, ਉਹਦਾ ਪਤਾ ਲੈਣ ਆਏ ਸੀਗੇ ਤੇ ਉਹਦਾ ਪਤਾ ਲੈ ਕੇ ਮਤਲਬ ਵਾਪਸ ਆ ਗਏ ਸੀਗੇ ਆਪਾਂ, ਠੀਕ ਹੈ ਜੀ। ਤੇ ਮੰਮੀ ਨੂੰ ਚਟਨੀ ਕੁੱਟਣ ਵਾਸਤੇ ਸਰਦਾਰ ਜੀ ਨੇ ਕਿਹਾ ਸੀ, ਕਹਿੰਦੇ ਚਿੱਬੜਾਂ ਦੀ ਚਟਨੀ ਕੁੱਟ ਲਓ ਤੇ ਅਸੀਂ ਪਤਾ ਲੈ ਕੇ ਆਉਂਦੇ। ਬਸ ਤਕਰੀਬਨ ਮਤਲਬ ਥੋੜ੍ਹੀ ਜਿਹੀ ਚਟਨੀ ਕੁੱਟਣ ਵਾਲੀ ਰਹਿ ਗਈ ਸੀ, ਚਟਨੀ ਕੁੱਟ ਰਹੇ ਸੀ ਇੱਧਰ ਮੰਮੀ, ਤੇ ਮੈਂ ਆਖਿਆ ਚਲੋ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਾਂ। ਬਸ ਜੀ, ਉਸ ਤੋਂ ਬਾਅਦ ਫਿਰ ਕੋਈ ਬਲੌਗ ਸ਼ੂਟ ਨਹੀਂ ਕੀਤਾ ਜੀ, ਘਰੇ ਆ ਗਏ ਸੀਗੇ ਆਪਾਂ, ਠੀਕ ਹੈ। ਇਹ ਹੈਗਾ ਨੈਕਸਟ ਮਾਰਨਿੰਗ ਦਾ ਮਤਲਬ ਕਿ ਬਲੌਗ। ਤੇ ਸਵੇਰੇ ਸਵੇਰੇ ਸਰਦਾਰ ਜੀ ਚਲੇ ਗਏ ਸੀਗੇ ਮਤਲਬ ਕਿ ਜੋਗਿੰਗ ਕਰਨ ਵਾਸਤੇ, ਤੇ ਨੂਰ ਵੀ ਗਈ ਹੋਈ ਸੀ ਜੀ ਮਤਲਬ ਕਿ ਸਕੂਲ ਦੇ ਵਿੱਚ ਖੇਡਣ ਵਾਸਤੇ ਸਵੇਰੇ ਸਵੇਰੇ, ਤੇ ਆਈ ਸੀ ਹੁਣੇ ਹੁਣੇ, ਤੇ ਮੈਨੂੰ ਚਾਹ ਦੇ ਦੇ ਦਿੱਤੀ ਸੀ। ਤੇ ਮੈਂ ਜਿਹੜਾ ਹੈਗਾ ਸੀ ਚਾਹ ਵਗੈਰਾ ਬਣਾਉਣ ਤੋਂ ਬਾਅਦ ਕੱਪੜਿਆਂ ਨੂੰ ਲੱਗ ਗਈ ਸੀ। ਕੱਪੜੇ ਕਾਫੀ ਜ਼ਿਆਦਾ ਹੋਏ ਪਏ ਸੀ ਜੀ, ਕੱਪੜੇ ਧੋਤੇ ਅੱਜ। ਤੇ ਉੱਪਰ ਅੱਜ ਮੌਸਮ ਬਹੁਤ ਵਧੀਆ ਸੀ ਜੀ, ਹਵਾ ਚੱਲ ਰਹੀ ਸੀ। ਤੇ ਨੂਰ ਕਹਿੰਦੀ, ਮੰਮਾ ਮੈਂ ਵੀ ਉੱਪਰ ਹੀ ਆਉਣੀ ਆ, ਮੇਰੇ ਉੱਪਰ ਹੀ ਲਿਆਓ ਚਾਹ। ਤੇ ਮੈਂ ਨੂਰ ਚਾਹ ਪੀ ਰਹੀ ਹੈ ਜੀ, ਤੇ ਮੈਂ ਪਾ ਰਹੀ ਹਾਂ ਜੀ ਕੱਪੜੇ।
ਸਾਰਾ ਉਹ ਕਰਨਾ ਚੰਗਾ ਆਪਾਂ ਲਿਫਾਫਾ ਉਹ ਲਿਫਾਫਾ ਹੁੰਦਾ।
ਲਓ ਜੀ, ਮੈਂ ਪਾਉਣ ਲੱਗੀ ਸੀ ਫਟਾਫਟ ਕੱਪੜੇ, ਤੇ ਸਰਦਾਰ ਜੀ ਨੇ ਸਾਹਮਣੇ ਜਾ ਕੇ ਪੱਗਾਂ ਪਾਏ ਸੀਗੇ, ਤੇ ਉਹਨਾਂ ਦੀ ਆਦਤ ਆ ਐਵੇਂ ਹੈ ਨਾ, ਮੇਰੇ ਨਾਲ ਹੈਲਪ ਕਰਵਾਉਂਦੇ ਰਹਿੰਦੇ ਥੋੜ੍ਹੀ ਬਹੁਤੀ। ਤੇ ਹੈ ਨਾ ਉੱਪਰ ਜਿਹੜਾ ਹੈਗਾ ਸੀਗਾ ਦਾਣਾ ਵੀ ਫਰੈਂਡਸ ਮੁੱਕਿਆ ਪਿਆ ਸੀ। ਸਰਦਾਰ ਜੀ ਇਹ ਗੱਲ ਕਰ ਰਹੇ ਸੀ, ਕਹਿੰਦੇ ਨਾ ਚੋਗਾ ਮੁੱਕਿਆ ਪਿਆ ਗਾ ਤੇ ਲੈ ਆਈਏ ਹੈ ਨਾ। ਚਲੋ ਮੈਂ ਜੀ ਪਾਉਣੀ ਆ ਫਟਾਫਟ ਕੱਪੜੇ, ਤੇ ਨੂਰ ਪੀ ਰਹੀ ਹੈ ਚਾਹ, ਤੇ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ, ਠੀਕ ਹੈ ਜੀ। ਅੱਜ ਨਾ ਮਤਲਬ ਕਿ ਬੂਟ ਵਗੈਰਾ ਵੀ ਵਾਸ਼ ਕੀਤੇ ਸੀਗੇ, ਸਾਹਮਣੇ ਤੁਸੀਂ ਦੇਖ ਰਹੇ ਹੋ, ਸਰਦਾਰ ਜੀ ਦੇ ਸੀਗੇ, ਨੂਰ ਦੇ ਸੀਗੇ, ਹੈ ਨਾ। ਉਸ ਤੋਂ ਪਹਿਲਾਂ ਜਿਹੜੇ ਹੈਗੇ ਸੀ, ਮੈਂ ਇੱਕ ਦਿਨ ਤਰਨ ਦੇ ਬੂਟ ਵਾਸ਼ ਕਰ ਦਿੱਤੇ ਸੀ। ਉਹਦੇ ਬੂਟ ਨਾ ਵਾਈਟ ਨੇਗੇ, ਕਈ ਵਾਰੀ ਚਲੋ ਪਾਉਣੇ ਪੈ ਜਾਂਦੇ ਆ ਹੈ ਨਾ, ਤਾਂ ਕਰਕੇ ਫਿਰ ਆਪਾਂ ਵਾਸ਼ ਕਰਕੇ ਰੱਖ ਦਿੰਦੇ ਹੁੰਦੇ ਹਾਂ। ਤੇ ਤਰਨ ਨੂੰ ਤਾਂ ਰਹਿੰਦੇ ਹੀ ਬਹੁਤ ਹੈਗਾ, ਗਰਮੀ ਦੇ ਵਿੱਚ ਵੀ ਕਹੂਗਾ ਮੈਂ ਤਾਂ ਬੂਟ ਪਾਉਣੇ ਨੇਗੇ, ਸੈਂਡਲ ਪਾਉਣੇ ਉਹਨੂੰ ਪਸੰਦ ਨਹੀਂ ਹੈਗੇ। ਦੇਖੋ ਜੀ, ਕੱਪੜੇ ਕਿੰਨੇ ਜ਼ਿਆਦਾ ਹੋਏ ਪਏ ਸੀਗੇ। ਬਸ ਦੋ ਤਿੰਨ ਦੋ ਦਿਨ ਜਾਂ ਤਿੰਨ ਦਿਨ, ਦੋ ਦਿਨਾਂ ਬਾਅਦ ਮੈਂ ਕੱਪੜੇ ਧੋਂਦੀ ਹੁੰਦੀ ਹਾਂ, ਤਾਂ ਵੀ ਦੇਖੋ ਤੁਸੀਂ ਕਿੰਨੇ ਜ਼ਿਆਦਾ ਕੱਪੜੇ ਹੋ ਜਾਂਦੇ ਨੇ। ਕੱਪੜੇ ਫਰੈਂਡ ਸਾਡੇ ਛੇ ਜਣਿਆਂ ਦੇ ਹੁੰਦੇ ਨੇ, ਤੁਸੀਂ ਦੇਖ ਲਓ, ਸਰਦਾਰ ਜੀ ਦੇ, ਮੇਰੇ, ਤਰਨ ਦੇ, ਨੂਰ ਦੇ, ਮੰਮੀ ਦੇ, ਪਾਪਾ ਜੀ, ਹੈ ਨਾ, ਸਾਰਿਆਂ ਦੇ ਕੱਪੜੇ ਹੁੰਦੇ ਆ। ਇਸ ਲਈ ਦੋ ਜਾਂ ਤਿੰਨ ਦਿਨਾਂ ਬਾਅਦ ਮੈਂ ਕੱਪੜੇ ਧੋਂਦੀ ਹੁੰਦੀ ਹਾਂ, ਕਿਉਂਕਿ ਵਾਰ ਵਾਰ ਜੀ ਮਸ਼ੀਨ ਮੈਨੂੰ ਲਾਉਣੀ ਵਧੀਆ ਨਹੀਂ ਲੱਗਦੀ ਹਰ ਰੋਜ਼। ਤੇ ਕਿਉਂਕਿ ਸਾਡੀ ਜਿਹੜੀ ਮਸ਼ੀਨ ਆ ਨਾ ਫਰੈਂਡਸ, ਉਹ ਵੱਡੀ ਆ, ਵੱਡੇ ਟੱਬ ਵਾਲੀ ਆ, ਤੇ ਫਿਰ ਥੋੜ੍ਹੇ ਜਿਹੇ ਕੱਪੜੇ ਪਾਉਣ ਦਾ ਨਾ ਮੈਨੂੰ ਮਜ਼ਾ ਜਿਹਾ ਨਹੀਂ ਆਉਂਦਾ ਵੀ ਕੱਪੜੇ ਧੋਵਾਂ। ਤੇ ਫਿਰ ਜਦੋਂ ਕੱਪੜੇ ਥੋੜ੍ਹੇ ਜਿਹੇ ਮਤਲਬ ਦੋ ਜਾਂ ਤਿੰਨ ਦਿਨਾਂ ਦੇ ਹੋ ਜਾਂਦੇ ਤਾਂ ਮੈਂ ਕੱਪੜੇ ਜਿਹੜੇ ਹੈਗੇ ਵਾਸ਼ ਕਰ ਦਿੰਦੀ ਹੁੰਦੀ ਹਾਂ, ਠੀਕ ਆ ਜੀ। ਸੋ ਇਸ ਤਰ੍ਹਾਂ ਮੇਰਾ ਰੂਟੀਨ ਚੱਲਦਾ ਰਹਿੰਦਾ ਗਾ ਜੀ। ਆਹ ਦੇਖੋ, ਮੇਰੀ ਨਵੀਂ ਚੁੰਨੀ ਸੀਗੀ ਤੇ ਲੈਸ ਵੀ ਲੱਗੀ ਸੀ। ਮੇਰਾ ਕੌਫੀ ਕਲਰ ਦਾ ਸੂਟ ਸੀ ਜੀ, ਬਹੁਤ ਪਿਆਰਾ ਜਿਹਾ, ਪਲੇਨ ਕਲਰ ਦਾ, ਉਹਨੂੰ ਲੈਸ ਲਾ ਕੇ ਤਿਆਰ ਕੀਤਾ ਹੋਇਆ ਸੀ। ਤੇ ਚੁੰਨੀ ਨਾ ਇੱਕ ਦਿਨ, ਜਿਸ ਦਿਨ ਮੈਂ ਪਿਛਲੇ ਸਾਲ ਦਾ, ਪਿਛਲੇ ਸਾਲ ਦੀ ਗੱਲ ਹੈ ਫਰੈਂਡਸ, ਮੈਂ ਨਾ ਚੁੰਨੀ ਮੈਂ ਕਿਹਾ ਚਲੋ ਪ੍ਰੈਸ ਕਰ ਲੈਂਦੀ ਹਾਂ, ਪ੍ਰੈਸ ਮੈਥੋਂ ਲੱਗ ਗਈ ਤੇ ਉਹਦੇ ਵਿੱਚ ਵੱਡਾ ਸਾਰਾ ਮੋਰਾ ਨਿਕਲ ਗਿਆ। ਤੇ ਮੈਂ ਚੁੰਨੀ ਸਰਦਾਰ ਨੂੰ ਦਿਖਾ ਰਹੀ ਸੀ, ਮੈਂ ਕਿਹਾ ਦੇਖੋ ਚੁੰਨੀ ਕਿੰਨੀ ਜ਼ਿਆਦਾ ਮੱਚ ਗਈ।
ਲਓ ਜੀ, ਇੱਧਰ ਸਰਦਾਰ ਜੀ ਅਤੇ ਮਤਲਬ ਨੂਰ ਆ ਜਿਹੜੀ ਚਾਹ ਇੰਜੋਏ ਕਰ ਰਹੇ ਨੇ ਮਿੱਠੀ ਨਾਲ, ਅਤੇ ਅਸੀਂ ਗੱਲਾਂ ਬਾਤਾਂ ਵੀ ਕਰ ਰਹੇ ਹਾਂ ਜੀ ਆਪਸ 'ਚ। ਚਲੋ ਜੀ, ਆਪਾਂ ਹੈ ਨਾ ਕੱਪੜੇ ਵਗੈਰਾ ਪਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ ਜੀ। ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮਾਰਨਿੰਗ ਦਾ ਟਾਈਮ ਆ, ਸਵੇਰ ਦਾ ਸਵਾ ਕੁ ਸੱਤ ਵਜੇ ਦਾ ਟਾਈਮ ਆ ਅਤੇ ਕੱਪੜੇ ਸੁੱਕਣੇ ਪਾ ਦਿੱਤੇ ਨੇ। ਛੇ ਵਜੇ ਉੱਠੀ ਸੀ ਮੈਂ। ਸਰਦਾਰ ਜੀ ਨਾ ਮਤਲਬ ਉਸ ਤੋਂ ਪਹਿਲਾਂ ਜਿਹੜੇ ਹੈਗੇ ਸੀ ਸਰਦਾਰ ਜੀ ਅਤੇ ਨੂਰ ਜਿਹੜੇ ਦੋਨੋਂ ਚਲੇ ਗਏ ਸੀਗੇ। ਠੀਕ ਹੈ ਜੀ, ਆਪਣਾ ਨੂਰ ਕਹਿੰਦੀ ਮੈਂ, ਨੂਰ ਸਕੂਟਰੀ ਸਿੱਖ ਰਹੀ ਆ ਅਤੇ ਹੈ ਨਾ ਨੂਰ ਸਕੂਟਰੀ ਸਿੱਖਣ ਵਾਸਤੇ ਚਲੀ ਜਾਂਦੀ ਆ ਆਪਣੇ ਪਾਪਾ ਦੇ ਨਾਲ, ਅਤੇ ਇਹ ਜਾਂਦੇ ਹੁੰਦੇ ਨੇ ਮਤਲਬ ਕਿ ਜੋਗਿੰਗ ਕਰਨ, ਹੈ ਨਾ। ਅਤੇ ਆਪਾਂ ਨਾ ਮਤਲਬ ਉਹਨਾਂ ਦੇ ਜਾਣ ਤੋਂ ਬਾਅਦ ਕੱਪੜੇ ਮੈਂ ਧੋਣ ਲੱਗ ਗਈ ਸੀ। ਕੱਪੜੇ ਕਾਫੀ ਜ਼ਿਆਦਾ ਇਕੱਠੇ ਹੋਏ ਪਏ ਸੀ, ਕੱਪੜੇ ਧੋਣ ਲੱਗ ਗਈ ਅਤੇ ਨਾਲ ਨਾਲ ਮੈਂ ਚਾਹ ਬਣਾ ਲਈ ਸੀ ਜੀ। ਫਿਰ ਮੈਂ ਚਾਹ ਪੀ ਲਈ, ਠੀਕ ਹੈ। ਮੈਂ ਉਡੀਕ ਉਡੀਕ ਕੇ ਚਾਹ ਪੀਤੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਵੇਰੇ ਸਵੇਰੇ ਹੈ ਨਾ ਜਿੰਨਾ ਚਿਰ ਚਾਹ ਨਾ ਮਿਲੇ ਉਨਾ ਚਿਰ ਐਂ ਜਿਹਾ ਹੋ ਜਾਂਦਾ ਵਾ। ਫਿਰ ਨਾ ਮੈਂ ਥੋੜ੍ਹੀ ਚਾਹ ਪੀ ਲਈ ਅਤੇ ਸ ਮੈਂ ਕੱਪੜੇ ਪਾਉਣ ਲੱਗ ਗਈ ਸੀ। ਸਰਦਾਰ ਜੀ ਅਤੇ ਨੂਰ ਦੀ ਨੂਰ ਜਿਹੜੇ ਹੈਗੇ ਸੀ ਚਾਹ ਪੀ ਕੇ ਗਏ ਨੇ ਜੀ ਉੱਪਰ। ਕਹਿੰਦੇ ਚਲੋ ਤੂੰ ਉੱਪਰ ਕੱਪੜੇ ਪਾ ਲਾ, ਕਹਿੰਦੇ ਅਸੀਂ ਚਾਹ ਪੀ ਲੈਂਦੇ ਹਾਂ। ਗਲਾਸ ਲੈ ਗਈ ਪਰ ਡੱਬਾ ਨਹੀਂ ਲੈ ਕੇ ਗਈ, ਗਲਾਸ ਤਾਂ ਛੱਡ ਹੀ ਗਈ ਨੂਰ। ਅਤੇ ਚਲੋ ਜੀ, ਆਪਾਂ ਨੀਚੇ ਚੱਲਦੇ ਹੈਗੇ ਹੁਣ ਹੈ ਨਾ, ਨੀਚੇ ਜਾ ਕੇ ਦੇਖਦੇ ਹਾਂ ਕੀ ਗੱਲਬਾਤ ਆ। ਮੈਂ ਸਰਦਾਰ ਜੀ ਨੂੰ ਪਹਿਲਾਂ ਪੁੱਛਿਆ, ਮੈਂ ਕਿਹਾ ਕੁਛ ਖਾਣ ਨੂੰ ਜੀਅ ਕਰਦਾ ਅੱਜ, ਕੀ ਖਾਣਾ ਖੂਣਾ ਗਾ? ਕਹਿੰਦੇ ਅੱਜ ਤਾਂ ਮੇਰਾ ਕੁਛ ਨਹੀਂ ਖਾਣ ਨੂੰ ਜੀਅ ਕਰਦਾ, ਕਹਿੰਦਾ ਮੰਮੀ ਉਹਨਾਂ ਨੂੰ ਰੋਟੀ ਖਵਾ ਦੇ। ਮੈਂ ਕਿਹਾ ਮੇਰਾ ਵੀ ਨਹੀਂ ਦਿਲ ਕਰ ਰਿਹਾ। ਕਦੇ ਕਦੇ ਐਂ ਨਹੀਂ ਹੋ ਜਾਂਦਾ ਵੀ ਸਵੇਰੇ ਵੇਲੇ ਰੋਟੀ ਨਾ ਖਾਈਏ, ਹੈ ਨਾ। ਅਤੇ ਅੱਜ ਸਾਡਾ ਵੀ ਮਨ ਐਂ ਹੋਇਆ ਪਿਆ ਵੀ ਕੁਛ ਨਾ ਖਾਈਏ, ਪਰ ਜਦੋਂ ਭੁੱਖ ਲੱਗੂਗੀ ਨਾ ਫੇਰ ਹੀ ਖਾਵਾਂਗੇ, ਬਣਾ ਕੇ ਰੱਖ ਦਿੰਦੇ ਹਾਂ, ਹੈ ਨਾ। ਰਾਤ ਨਾ ਫਰੈਂਡਸ ਕੱਦੂ ਬਣਾਇਆ ਸੀਗਾ। ਜਿਵੇਂ ਤੁਹਾਨੂੰ ਪਤਾ ਕੱਲ੍ਹ ਆਪਾਂ ਗਏ ਸੀਗੇ ਧਨੌਲੇ, ਮੈਂ ਜ਼ਿਆਦਾ ਵੀਡੀਓ ਸ਼ੂਟ ਨਹੀਂ ਕੀਤੀ। ਅਤੇ ਆਪਾਂ ਕੱਲ੍ਹ ਧਨੌਲੇ ਕਿਉਂ ਗਏ ਸੀਗੇ ਅਤੇ ਆਪਾਂ ਤੁਹਾਨੂੰ ਦੱਸਦੇ ਹਾਂ। ਕਿਉਂਕਿ ਨਾ ਫਰੈਂਡਸ ਜਿਹੜੇ ਮੇਰੇ ਤਾਈ ਤਾਇਆ ਜੀ ਦੇ ਮਤਲਬ ਜਿਹੜੇ ਮੇਰੇ ਤਾਇਆ ਤਾਇਆ ਤਾਈ ਜੀ ਨੇ, ਉਹਨਾਂ ਦੀ ਡੈਥ ਡੈਥ ਹੋ ਗਈ ਸੀ ਜੀ। ਕਿਉਂਕਿ ਤਾਇਆ ਜੀ ਤਾਂ ਕਾਫੀ ਸਾਲ ਹੋ ਗਏ ਡੈਥ ਹੋਈ ਨੂੰ, ਤਾਇਆ ਜੀ ਦੀ ਡੈਥ ਤਿੰਨ ਤਿੰਨ ਕੁ ਸਾਲ ਹੋਏ ਨੇ, ਤਿੰਨ ਨਹੀਂ ਤਿੰਨ ਸਾਲ ਨਹੀਂ, ਹਾਂ ਤਿੰਨ ਕੁ ਸਾਲ ਹੀ ਹੋਏ ਹੋਣਗੇ। ਅਤੇ ਉਹਨਾਂ ਦੇ ਵੱਡਾ ਬੇਟੇ ਨੇਗੇ ਉਹ, ਅਤੇ ਉਹਨਾਂ ਨੂੰ ਨਾ ਮਤਲਬ ਪੰਦਰਾਂ ਵੀਹ ਦਿਨਾਂ ਤੋਂ ਬੁਖਾਰ ਚੜ੍ਹ ਰਿਹਾ ਸੀ। ਬੁਖਾਰ ਨਾਲ ਉਹਨਾਂ ਨੂੰ ਮਤਲਬ ਕਿ ਉਹ ਹੋ ਗਿਆ, ਸੈੱਲ ਜਿਹੜੇ ਹੈਗੇ ਆ, ਸ਼ਾਇਦ ਮੈਨੂੰ ਐ ਨਹੀਂ ਯਾਦ ਹੈਗਾ ਵੀ ਘੱਟ ਗਏ ਸੀ ਜਾਂ ਵੱਧ ਗਏ ਸੀ।
ਅਤੇ ਸੈੱਲਾਂ ਦੀ ਪ੍ਰੋਬਲਮ ਆ ਗਈ, ਠੀਕ ਹੈ। ਉਸ ਤੋਂ ਬਾਅਦ ਮਤਲਬ ਉਹਨਾਂ ਨੇ ਕੁਛ ਖਾਧਾ ਪੀਤਾ ਨਹੀਂ ਹੈਗਾ, ਉਹਦੇ ਪਚਦਾ ਨਹੀਂ ਸੀ, ਮਤਲਬ ਕਿ ਇਨਫੈਕਸ਼ਨ ਆਈ ਹੈ ਫਰੈਂਡਸ ਲੀਵਰ ਦੇ ਵਿੱਚ। ਅਤੇ ਜਦੋਂ ਫਿਰ ਮੈਨੂੰ ਮੰਮੀ ਨੇ ਦੱਸਿਆ, ਮੈਥੋਂ ਰਿਹਾ ਨਹੀਂ ਗਿਆ ਹੈਗਾ ਅਤੇ ਮੈਂ ਜਿਹੜਾ ਸੀਗਾ, ਮੰਮੀ ਮੈਨੂੰ ਕਹਿੰਦੇ ਸੀ ਫੋਨ ਕਰਕੇ ਪੁੱਛ ਲਈ, ਮੈਂ ਕਿਹਾ ਨਹੀਂ, ਫੋਨ ਕਰਕੇ ਨਹੀਂ ਪੁੱਛਦੀ, ਮੈਂ ਆ ਕੇ ਜਾਊਂਗੀ। ਚਲੋ ਮੈਂ ਕਿਹਾ ਨਾਲੇ ਤੁਹਾਨੂੰ ਮਿਲ ਜੂੰਗੀ। ਤਾਂ ਕਰਕੇ ਨਾ ਅਸੀਂ ਕੱਲ੍ਹ ਚਲੇ ਗਏ ਸੀ ਫਰੈਂਡਸ ਕੰਮ ਕੁਮ ਕਰਕੇ, ਅਤੇ ਮੈਂ ਬਲੌਗ ਕੁਛ ਖਾਸ ਨਹੀਂ ਬਣਾਇਆ ਕੱਲ੍ਹ। ਬਸ ਇੱਕਦਮ ਮੇਰੇ ਯਾਦ ਆ ਗਿਆ ਜਦੋਂ ਮੰਮੀ ਸਰਦਾਰ ਜੀ ਕਹਿੰਦੇ ਚਟਨੀ ਕੁੱਟਦੇ, ਚਲੋ ਮੈਂ ਫਿਰ ਉਹ ਉਦੋਂ ਬਲੌਗ ਜਿਹੜਾ ਸ਼ੂਟ ਕਰ ਲਿਆ ਸੀਗਾ ਥੋੜ੍ਹਾ ਜਿਹਾ। ਅਤੇ ਮੰਮੀ ਨੂੰ ਚਿੱਬੜ ਦੇਖ ਕੇ ਨਾ ਸਰਦਾਰ ਜੀ ਕਹਿੰਦੇ ਚਟਨੀ ਕੁੱਟ ਕੇ ਕੁੱਟ ਦਿਓ, ਅਸੀਂ ਉੱਧਰ ਜਾ ਕੇ ਪਤਾ ਲੈ ਆਈਏ। ਚਲੋ ਜੀ ਅਸੀਂ ਪਤਾ ਲੈ ਕੇ ਆਏ ਤਾਂ ਮੰਮੀ ਚਟਨੀ ਕੁੱਟ ਕੇ ਤਿਆਰ ਕਰਕੇ ਰੱਖ ਗਏ ਸੀਗੇ ਅਤੇ ਮੰਮੀ ਨੂੰ ਕੰਮ ਹੋ ਗਿਆ ਸੀ ਅਤੇ ਉਹ ਚਲੇ ਗਏ। ਮੰਮੀ ਕਹਿੰਦੇ ਤੁਸੀਂ ਨਾ ਵੀ ਜਿੰਦੇ ਜੁੰਦੇ ਲਾ ਕੇ ਵਗ ਜਾਓ। ਚਲੋ ਜੀ ਫਿਰ ਅਸੀਂ ਫਟਾਫਟ ਜਿਹੜੇ ਸੀਗੇ ਲੋਕ ਵਗੈਰਾ ਲਾ ਕੇ ਆ ਗਏ ਸੀਗੇ। ਅਤੇ ਆਉਣ ਤੋਂ ਬਾਅਦ ਕੀ ਕੀਤਾ, ਬਸ ਆਉਣ ਤੋਂ ਬਾਅਦ ਕੋਈ ਵਲੋਗ ਸ਼ੂਟ ਨਹੀਂ ਕੀਤਾ ਫਰੈਂਡਸ, ਮਤਲਬ ਕਿ ਬਸ ਆ ਕੇ ਅਸੀਂ ਰੋਟੀ ਰੂਟੀ ਖਾਧੀ ਚਟਨੀ ਨਾਲ, ਜਿਹੜੀ ਚਟਨੀ ਲੈ ਕੇ ਆਏ ਸੀਗੇ, ਅਤੇ ਚਟਨੀ ਸਰਦਾਰ ਜੀ ਨੂੰ ਬਹੁਤ ਪਸੰਦ ਆਈ, ਸਾਰਿਆਂ ਨੂੰ ਬਹੁਤ ਵਧੀਆ ਲੱਗੀ ਚਟਨੀ ਅਤੇ ਮੈਨੂੰ ਵੀ ਚਟਨੀ ਵਧੀਆ ਲੱਗੀ। ਥੋੜ੍ਹਾ ਜਿਹਾ ਨੂਣ ਘੱਟ ਸੀ, ਅਸੀਂ ਫਿਰ ਨੂਣ ਪਾ ਲਿਆ। ਅਤੇ ਚਲੋ ਜੀ ਆਪਾਂ ਨੀਚੇ ਚੱਲਦੇ ਹਾਂ, ਹੁਣ ਨੀਚੇ ਦੇਖਦੇ ਹਾਂ ਕੰਮ ਕਰਦੇ। ਸੋ ਫਰੈਂਡਸ ਵਲੋਗ ਨਾਲ ਬਣੇ ਰਹੋ, ਕੋਸ਼ਿਸ਼ ਕਰਾਂਗੇ ਜੀ ਵਲੋਗ ਤੁਹਾਨੂੰ ਡੇਲੀ ਮਿਲਦੇ ਰਹਿਣ, ਬਟ ਪਤਾ ਨਹੀਂ ਕੀ ਹੋ ਜਾਂਦਾ। ਪਹਿਲਾਂ ਤਾਂ ਵਿੱਚ ਦੀ ਫਰੈਂਡਸ ਮੈਂ ਬਿਮਾਰ ਹੋ ਗਈ, ਉਸ ਤੋਂ ਬਾਅਦ ਫਿਰ ਵਿੱਚ ਦੀ ਸਾਡੇ ਨੈੱਟ ਪ੍ਰੋਬਲਮ ਆ ਗਈ, ਪਤਾ ਨਹੀਂ ਕੀ ਹੋ ਗਿਆ, ਵਾਈਫਾਈ ਮਤਲਬ ਨੈੱਟ ਪਤਾ ਨਹੀਂ ਰੁਕ ਗਿਆ, ਚੱਲ ਹੀ ਨਹੀਂ ਰਿਹਾ ਸੀ ਹੈ ਨਾ। ਕਾਫੀ ਜ਼ਿਆਦਾ ਪ੍ਰੋਬਲਮ ਆਈ, ਜਿਹਦੇ ਕਰਕੇ ਬਲੋਗ ਜਿਹੜੇ ਹੈਗੇ ਕਾਫੀ ਜ਼ਿਆਦਾ ਲੇਟ ਹੋ ਗਏ, ਬਲੋਗ ਮੈਂ ਨਾ ਪਾਏ ਨਹੀਂ ਹੈਗੇ। ਚਲੋ ਕੋਈ ਗੱਲ ਨਹੀਂ ਜੀ ਹੈ ਨਾ, ਆਪਾਂ ਕੋਸ਼ਿਸ਼ ਕਰਿਆ ਕਰਾਂਗੇ, ਚਾਹੇ ਮੈਂ ਛੋਟਾ ਜਿਹਾ ਬਲੋਗ ਬਣਾ ਲਾਂ ਜਾਂ ਛੋਟੀ ਜਿਹੀ ਕੋਈ ਵੀਡੀਓ ਬਣਾ ਲਾਂ, ਤੁਹਾਡੇ ਤੱਕ ਪਹੁੰਚਾਵਾਂ, ਠੀਕ ਆ ਜੀ। ਚਲੋ ਜੀ ਫਿਰ ਚੱਲਦੇ ਹਾਂ ਨੀਚੇ ਅਤੇ ਬਣੇ ਰਹੋ ਬਲੋਗ ਦੇ ਨਾਲ। ਹਾਂਜੀ ਫਰੈਂਡਸ, ਦੁਪਹਿਰ ਦਾ ਟਾਈਮ ਹੋ ਗਿਆ, ਕੰਮ ਧੰਦੇ ਸਾਰੇ ਖਤਮ ਕਰ ਲਏ ਸੀਗੇ ਆਪਾਂ, ਅਤੇ ਉਸ ਤੋਂ ਬਾਅਦ ਹੁਣ ਸਿੱਧਾ ਤੁਹਾਨੂੰ ਮਿਲ ਰਹੇ ਆਪਾਂ ਦੁਪਹਿਰ ਵੇਲੇ।
ਮੰਮਾ ਨੂੰ ਹਿਲਾ ਦੋ।
ਅਤੇ ਦੁਪਹਿਰ ਵੇਲੇ ਕਿਚਨ 'ਚ ਆਂਗੀ ਮੈਂ, ਅਤੇ ਇੱਧਰ ਮੈਂ ਬਣਾ ਰਹੀ ਹਾਂ ਚਾਵਲ।
ਆਪਾਂ ਤੇਲ ਚ ਬਣਾਵਾਂਗੇ।
ਚਾਵਲ ਨੂੰ ਮੈਂ ਤੜਕਾ ਲਾ ਰਹੀ ਹਾਂ, ਚਾਵਲ ਨੂੰ ਤੜਕਾ ਲਾ ਰਹੀ ਹਾਂ। ਅਤੇ ਚਾਵਲ ਦੇ ਵਿੱਚ ਨਾ ਮੈंने ਪਿਆਜ਼, ਹਰੀ ਮਿਰਚ, ਆਲੂ ਠੀਕ ਆ ਕੱਟ ਕੇ ਪਾਏ ਸੀਗੇ। ਥੋੜ੍ਹੇ ਫਰਾਈ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਦਿੱਤਾ ਟਮਾਟਰ ਇੱਕ ਕੱਟਿਆ ਹੋਇਆ, ਦੇਖੋ। ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰੂੰਗੀ, ਉਸ ਤੋਂ ਬਾਅਦ ਇਹਦੇ ਵਿੱਚ ਚਾਵਲ ਐਡ ਕਰ ਦਾਂਗੇ, ਨਮਕ ਮਿਰਚ ਪਾ ਕੇ, ਠੀਕ ਆ, ਹਲਦੀ ਵਗੈਰਾ ਪਾ ਕੇ। ਇੱਧਰ ਨੂਰ ਕਹਿੰਦੀ ਮੈंने ਪਾਸਤਾ ਬਣਾਉਣਾ, ਨੂਰ ਲੱਗੀ ਹੈ ਪਾਸਤਾ ਬਣਾਉਣ ਵਾਸਤੇ। ਦੇਖੋ ਜੀ, ਨੂਰ ਨੇ ਨਾ ਪਾਸਤਾ ਉਬਾਲਣ ਵਾਸਤੇ ਰੱਖਤਾ, ਇਹਦੇ ਵਿੱਚ ਇੱਕ ਚਮਚਾ ਤੇਲ ਦਾ ਤੇ ਇੱਕ ਚਮਚਾ ਨੂਣ ਦਾ ਪਾ ਕੇ, ਤੇ ਇੱਧਰ ਕਟਿੰਗ ਕਰ ਰਹੀ ਆ।
ਹੋਰ ਦੁੱਧ ਹੋਊਗਾ। ਇਹ ਤਾਂ ਊਰ ਹੈ ਨਹੀਂ।
ਨੂਰ ਦਾ ਪਾਸਤਾ ਬਣਾ ਕੇ ਖਾਊਗੀ, ਅਸੀਂ ਚਾਵਲ ਖਾਵਾਂਗੇ। ਕੁਝ ਬੱਚਿਆਂ ਨੂੰ ਪਸੰਦ ਆਉਂਦੀਆਂ ਜ਼ਿਆਦਾਤਰ ਇਸ ਤਰ੍ਹਾਂ ਦੀਆਂ ਚੀਜ਼ਾਂ, ਮਕਰੋਨੀ ਹੋ ਗਈ, ਪਾਸਤਾ ਹੋ ਗਿਆ।
प्याज पैंदा है मैम, पड़ता है मैडम, हमने बनाया था।
ਮੈਂ ਖਾ ਲੈਂਦੀ ਹਾਂ ਵੈਸੇ, ਪਰ ਜ਼ਿਆਦਾ ਨਹੀਂ ਖਾਂਦੀ ਮੈਂ ਵੀ। ਚਾਵਲ ਮੇਰੇ ਫੇਵਰੇਟ ਨੇ।
ਮੈਦਾ ਪਾਇਆ ਨਾ,
ਕਿਸੇ ਤਰ੍ਹਾਂ ਮਤਲਬ ਕੋਈ ਵੀ ਤਰ੍ਹਾਂ ਦੇ ਚਾਵਲ ਹੋਣ, ਮੈਨੂੰ ਫੇਵਰੇਟ ਨੇ ਮੇਰੇ।
ਮੈਦਾ ਪਾ ਕੇ
ਆਵਾਜ਼ ਘੱਟ ਕਰ ਲਓ ਨਾ ਇਹਦੀ।
ਕਾਪੀਰਾਈਟ ਆ ਜਾਊਗਾ। ਤਾਂ ਕਰੀਮੀ ਪਾਸਤਾ।
ਨੂਰ ਕਹਿੰਦੀ ਅੱਜ ਮੈਂ ਕਰੀਮੀ ਪਾਸਤਾ ਬਣਾਉਣਾ ਵਾ। ਚੱਲ ਨੂਰ, ਤੂੰ ਦੇ ਦੇ ਰੈਸਪੀ। ਤੇ ਮੈਂ ਆਪਣੇ ਚਾਵਲ ਇੱਧਰ ਪਾਣੀ ਪਾ ਵਗੈਰਾ ਪਾ ਦਿੱਤਾ ਮੈਨੇ। ਮੈਨੂੰ ਕੁੱਕਰ ਬੰਦ ਕਰਦੀ, ਸੀਟੀ ਆਊਗੀ ਇਹਦੀ।
ਦੇਖੋ ਦੇਖੋ, ਆਪਾਂ ਪਿਆਜ਼ ਕੱਟ ਲਿਆ। ਆਪਾਂ ਪਿਆਜ਼ ਐਵੇਂ ਕੱਟਿਆਗਾ, ਇਸ ਇਸ ਸ਼ੇਪ 'ਚ ਪਿਆਜ਼ ਕੱਟ ਲਿਆ।
ਦੇਖ ਨੂਰ, ਇੱਕ ਸੀਟੀ ਆ ਗਈ ਨਾ ਜਦੋਂ ਦੀ, ਉਦੋਂ ਬੰਦ ਨਹੀਂ ਕਰਨਾ। ਜੇ ਦੂਜੀ ਸੀਟੀ ਆਊਗੀ, ਫਿਰ ਨਾਲ ਦੀ ਨਾਲ ਬੰਦ ਕਰ ਦੇ।
ਮੈਨੂੰ ਆ ਦੇ ਦੋ ਪਹਿਲਾਂ ਕਰਕੇ, ਪਹਿਲਾਂ ਮੈਨੂੰ ਉਹ ਪੁਣ ਕੇ ਦੋ।
ਉਹ ਲੈ ਲੈ ਕੜਾਹੀ ਫਿਰ।
ਅੱਜ ਮੈਂ ਕਰੂੰਗੀ ਮੰਮਾ ਦਾ ਵਲੌਗ ਸ਼ੂਟ, ਕਿਉਂਕਿ ਅੱਜ ਮੈਂ ਤੁਹਾਨੂੰ ਦੇਣ ਲੱਗੀ ਆ ਪਾਸਤੇ ਦੀ ਰੈਸਪੀ। ਹੁਣ ਦੇਖੋ, ਆਪਾਂ ਇਹਦੇ ਵਿੱਚ
ਚੱਲ ਚੱਲ ਚੱਲ।
ਪਾਸਤਾ ਗਾ ਜਿਹੜਾ, ਆਪਾਂ ਇਹਨੂੰ ਆਪ ਬੋਇਲ ਕਰ ਲਿਆ ਤੇ ਇਹਦੇ ਵਿੱਚ ਆਪਾਂ ਜਦੋਂ ਬੋਇਲ ਕੀਤਾ ਸੀ, ਤੁਹਾਨੂੰ ਮੰਮਾ ਨੇ ਦੱਸਿਆ ਸੀ ਵੀ ਆਪਾਂ ਜਦੋਂ ਬੋਇਲ ਕਰਨ ਲੱਗੇ ਇਹਦੇ ਵਿੱਚ ਤੇਲ ਤੇ, ਤੁਹਾਨੂੰ ਮੈਂ ਦੂਜਾ ਕੈਮਰਾ ਕਰਕੇ ਦਿਖਾਉਂਦੀ ਆ। ਇਹਦੇ ਵਿੱਚ ਤੇਲ ਤੇ ਨਮਕ ਦਾ ਇੱਕ ਚਮਚਾ ਪਾਤਾ ਸੀਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੁਣ ਮਤਲਬ ਟੋਕਰੀ 'ਚ ਕੱਢ ਲਿਆ ਪਾਸਤੇ ਨੂੰ ਤੇ ਇਹਦੇ ਵਿੱਚ ਆਪਾਂ ਹੈਗਾ ਜਿਹੜਾ ਪੁਣ ਕੇ ਇਹਦੇ ਵਿੱਚ ਠੰਡਾ ਪਾਣੀ ਦਾ ਠੰਡੇ ਪਾਣੀ ਦਾ ਇੱਕ ਗਲਾਸ ਪਾਤਾ, ਜਿਹੜੇ ਜਿਹਦੇ ਨਾਲ ਇਹ ਚਿਪਕਦੇ ਨਹੀਂਗੇ। ਹੁਣ ਇਹਨੂੰ ਆਪਾਂ ਹੀ ਰੱਖ ਦਿੰਦੇ ਹਾਂ ਤੇ ਅਗਲੇ ਉਹਦੀ ਤਿਆਰੀ ਕਰਦੇ ਹਾਂ।
ਲਓ ਜੀ, ਨੂਰ ਰੈਸਪੀ ਦੇ ਰਹੀ ਆ, ਠੀਕ ਹੈ ਜੀ। ਤੇ ਪਹਿਲੀ ਵਾਰ ਮਤਲਬ ਬੋਲ ਰਹੀ ਆ, ਥੋੜ੍ਹਾ ਜਿਹਾ ਝਿਜਕ ਰਹੀ ਆ।
ਹੁਣ ਇਹਨੂੰ ਆਪਾਂ ਜਿਹੜੀ ਆਪਣਾ ਫਰਾਈ ਪੈਨ ਆ, ਇਹਨੂੰ ਆਪਾਂ ਰੱਖ ਲਿਆ। ਹੁਣ ਇਹਦੇ ਵਿੱਚ ਆਪਾਂ ਜਿਹੜੀ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਪਹਿਲਾਂ ਹਾਂ ਤੇਲ ਪਾਵਾਂਗੇ, ਮਤਲਬ ਆਪਾਂ ਇੰਨੀ ਦੋ ਕੜਛੀਆਂ ਤੇਲ ਦੀਆਂ ਪਾ ਲਈਆਂ ਨੇ।
ਆਪਣਾ ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਜਿਹੜੇ ਪਿਆਜ਼ ਸੀਗੇ ਆਪਾਂ ਉਹ ਪਾ ਲਾਂਗੇ ਤੇ ਗੈਸ ਨੂੰ ਜਿਹੜਾ ਗਾ ਸਿਮ ਕਰ ਲਾਂਗੇ। ਹੁਣ ਇਹਨੂੰ ਆਪਾਂ ਪਾ ਲਾਂਗੇ ਪਿਆਜ਼ ਨੂੰ। ਜੇ ਤੁਹਾਡੇ ਕੋਲੇ ਕੋਈ ਹੋਰ ਸਬਜ਼ੀ ਆ, ਆਪਾਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹਾਂ, ਜਿਵੇਂ ਸ਼ਿਮਲਾ ਮਿਰਚ ਹੋ ਗਈ, ਉਹ ਵੀ ਜਿਹੜੀਆਂ ਵੀ ਸਬਜ਼ੀਆਂ ਹੁੰਦੀਆਂ ਨੇ, ਮਤਲਬ ਸਬਜ਼ੀ 'ਚ ਪਾਉਣ ਵਾਲੀਆਂ, ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ। ਸਬਜ਼ੀਆਂ ਜ਼ਿਆਦਾ ਵਧੀਆ ਨਹੀਂ ਲੱਗਦੀਆਂ ਮੈਨੂੰ, ਤਾਂ ਕਰਕੇ ਮੈਂ ਇਕੱਲੇ ਪਿਆਜ਼ ਹੀ ਇਹਦੇ ਵਿੱਚ ਪਾਏ ਆ। ਹੁਣ ਆਪਾਂ ਇਹਨਾਂ ਨੂੰ ਲਾਈਟ ਬਰਾਊਨ ਕਰ ਲਾਂਗੇ।
ਹਾਂਜੀ, ਇੱਥੇ ਨੂਰ ਨਾ ਮਤਲਬ ਬੋਲ ਰਹੀ ਸੀ, ਪਰ ਕਿਸੇ ਕਾਰਨ ਜਿਹੜੀ ਹੈਗੀ ਆ ਵਾਇਸ ਵਾਇਸ ਜਿਹੜੀ ਹੈਗੀ ਬੰਦ ਹੋ ਗਈ। ਅਤੇ ਨੂਰ ਰੈਸਪੀ ਦੇ ਰਹੀ ਸੀ ਤੁਹਾਨੂੰ ਅਤੇ ਆਵਾਜ਼ ਪਤਾ ਨਹੀਂ ਕਿਉਂ ਬੰਦ ਹੋ ਗਈ, ਇਸ ਲਈ ਮੈਨੂੰ ਵੋਇਸ ਓਵਰ ਕਰਨਾ ਪੈ ਰਿਹਾ ਹੈਗਾ। ਹਾਂਜੀ, ਲਓ ਜੀ, ਪਿਆਜ਼ ਜਿਹੜੇ ਹੈਗੇ ਆਪਣੇ ਲਾਈਟ ਬਰਾਊਨ ਹੋ ਗਿਆ ਅਤੇ ਇਹਦੇ ਵਿੱਚ ਦੋ ਚਮਚੇ ਭਰ ਕੇ ਜਿਹੜੇ ਹੈਗੇ ਤੁਸੀਂ ਮੈਦੇ ਦੇ ਪਾਉਣੇ ਆ, ਤਾਂ ਕਿ ਜਿਹੜੀ ਹੈਗੀ ਆ ਕਰੀਮ ਜਿਹੜੀ ਆਪਾਂ ਕਰੀਮੀ ਪਾਸਤਾ ਬਣਾ ਰਹੀ ਆ ਉਹ, ਠੀਕ ਆ, ਕਰੀਮ ਇਹਦੀ ਬਣ ਜੇ। ਅਤੇ ਇਸ ਲਈ ਵਾਈਟ ਜਿਹੜੀ ਵਾਈਟ ਸੌਸ ਹੁੰਦੀ ਆ ਉਹ ਵਾਲੀ, ਹੈ ਨਾ। ਸੋ ਮੈਨੂੰ ਇਹਨਾਂ ਦੇ ਬਾਰੇ ਪਤਾ ਨਹੀਂ ਹੈਗਾ ਕਿਉਂਕਿ। ਲਓ ਜੀ, ਦੂਸਰਾ ਚਮਚਾ ਵੀ ਪਾ ਦਿੱਤਾ ਅਤੇ ਬਸ ਇਹਦੀ ਨਾ ਮਤਲਬ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਭੁੰਨਣਾ ਗਾ। ਅਤੇ ਇਹਦੇ ਵਿੱਚ ਉਹਨੇ ਦੁੱਧ ਪਾਇਆ ਗਾ, ਤੁਸੀਂ ਦੇਖ ਲਓ, ਮਤਲਬ ਕਿ ਅੱਧਾ ਕੁ ਗਲਾਸ ਜਿਹੜਾ ਹੈਗਾ ਦੁੱਧ ਦਾ ਪਾ ਤਾ ਪਾ ਦਿੱਤਾ ਗਾ।
ਗੈਸ ਨੂੰ ਸਿਮ 'ਤੇ ਫੇਰ ਕਰ ਦਾਂਗੇ। ਓ ਮਾਈ ਗੋਡ, ਗੈਸ ਹੀ ਬੰਦ ਹੋ ਗਿਆ। ਗਾਇਸ, ਥੋੜ੍ਹਾ ਦੁੱਧ ਜਿਹੜਾ ਆਪਣਾ ਬਚਿਆ ਗਾ ਉਹ ਵੀ ਐਡ ਕਰ ਦਾਂਗੇ।
ਆਪਣੀ ਕਰੀਮ ਜਿਹੜੀ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਇਹਦੇ ਵਿੱਚ ਜਿਹੜਾ ਚਿੱਲੀ ਫਲੈਕਸ।
ਚਿਲੀ ਫਲੈਕਸ ਪਾਉਣ ਤੋਂ ਬਾਅਦ ਔਰੀਗੈਨੋ ਇਹਦੇ ਵਿੱਚ ਜਿਹੜਾ ਪਾਊਡਰ ਤੁਸੀਂ ਦੇਖ ਰਹੇ ਹੋ ਪਾਇਆ ਨਹੀਂ ਨੂਰ ਨੇ। ਅਤੇ ਇਹਦੇ ਵਿੱਚ ਨਾ ਕੋਈ ਇਹਨੇ ਨਮਕ ਮਿਰਚ ਐਡ ਨਹੀਂ ਕੀਤਾ, ਬਸ ਇਹਦੇ ਨਾਲ ਹੀ ਜਿਹੜੀ ਹੈਗੀ ਆ ਮਤਲਬ ਟੇਸਟ ਬਣ ਗਿਆ ਸੀਗਾ ਇਹਦਾ ਕਾਫੀ ਵਧੀਆ। ਅਤੇ ਮੈਗੀ ਮਸਾਲਾ ਵੀ ਪਾਇਆ ਫਰੈਂਡਸ ਇਹਦੇ ਵਿੱਚ। ਬਾਕੀ ਤੁਸੀਂ ਨਾ ਮਤਲਬ ਕਿ ਰੈਸਪੀ ਟਰਾਈ ਕਰ ਲਿਓ ਫਰੈਂਡਸ, ਕਾਫੀ ਜ਼ਿਆਦਾ ਟੇਸਟੀ ਬਣਿਆ ਸੀਗਾ ਪਾਸਤਾ। ਅਤੇ ਵੈਸੇ ਮੈਂ ਖਾਂਦੀ ਨਹੀਂ ਹੁੰਦੀ, ਮੈਨੂੰ ਕਾਫੀ ਵਧੀਆ ਲੱਗਿਆ ਸੀ ਮੈਨੂੰ। ਅਸੀਂ ਅੱਗੇ ਵੀ ਤੁਸੀਂ ਦੇਖਿਓ, ਮਤਲਬ ਹੈਗੀ ਸਾਰੀ ਵੀਡੀਓ ਦੇ ਵਿੱਚ, ਪਤਾ ਨਹੀਂ ਕਿਉਂ ਆਵਾਜ਼ ਬੰਦ ਹੋ ਗਈ। ਮੈਂ ਮਤਲਬ ਵੀਡੀਓ ਮਤਲਬ ਐਡਿਟ ਕਰ ਰਹੀ ਹਾਂ ਨਾ, ਉਦੋਂ ਮੈਂ ਦੇਖਿਆ ਅਤੇ ਵੀਡੀਓ ਜਿਹੜੀ ਹੈਗੀ ਆ, ਵੀਡੀਓ ਦੀ ਆਵਾਜ਼ ਜਿਹੜੀ ਪਤਾ ਨਹੀਂ ਕਿਉਂ ਵਿੱਚ ਵਿੱਚ ਬੰਦ ਹੋ ਰਹੀ ਹੈ, ਇਸ ਲਈ ਵੋਇਸ ਓਵਰ ਕਰਨਾ ਪੈ ਰਿਹਾ ਫਰੈਂਡਸ। ਲਓ ਜੀ, ਜਿਹੜਾ ਕਰੀਮੀ ਟੈਕਸਚਰ ਆ ਗਿਆ ਇਹਦਾ, ਬਿਲਕੁਲ ਬਹੁਤ ਹੀ ਪਿਆਰਾ ਜਿਹਾ ਕਲਰ ਵੀ ਆ ਗਿਆ। ਅਤੇ ਦੁਪਹਿਰ ਵੇਲੇ ਲੱਗੀ ਹੋਈ ਹੈ ਇਹ ਬਣਾਉਣ ਵਾਸਤੇ, ਕਹਿੰਦੀ ਮੈਂ ਪਾਸਤਾ ਬਣਾਉਣਾ ਗਾ, ਅਤੇ ਮੈਂ ਬਣਾਉਣ ਲੱਗੀ ਸੀ ਚਾਵਲ। ਲਓ ਜੀ, ਹੁਣ ਇਹਦੇ ਵਿੱਚ ਜਿਹੜੇ ਪਾਸਤਾ ਮਤਲਬ ਕੱਢ ਕੇ ਰੱਖਿਆ ਹੋਇਆ ਉਹਨੂੰ ਬੋਇਲ ਕਰਕੇ ਅਤੇ ਉਹ ਇਹਦੇ ਵਿੱਚ ਮਿਕਸ ਕਰ ਦੇਣਾ ਗਾ ਚੰਗੀ ਤਰ੍ਹਾਂ ਦੇ ਨਾਲ। ਮਿਕਸ ਕਰਕੇ ਇਹਨੂੰ ਕੋਈ ਸੇਕ ਸੂਕ ਨਹੀਂ ਲਵਾਉਣਾ, ਕਿਉਂਕਿ ਆਲਰੇਡੀ ਇਹ ਰੈਡੀ ਹੈ ਬਸ, ਅਤੇ ਸਿੱਧਾ ਇਹਨੂੰ ਪਾ ਕੇ ਤੁਸੀਂ ਖਾ ਸਕਦੇ ਹੋ।
ਹੁਣ ਆਪਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਜਿੰਨੀ ਮਤਲਬ ਤੁਸੀਂ ਪਾਉਣਾ ਚਾਹੁੰਦੇ ਹੋ ਸੌਸ ਪਾ ਦਾਂਗੇ ਆਪਣੇ ਟੇਸਟ ਦੇ ਅਕੋਰਡਿੰਗ, ਜਿੰਨੀ ਤੁਹਾਨੂੰ ਪਸੰਦ ਆ।
ਇੱਕ ਹੋਰ ਵਾਲਾ
ਹੁਣ ਆਪਾਂ ਇਹਨੂੰ ਫੇਰ ਮਿਕਸ ਕਰ ਲਾਂਗੇ। ਇੱਧਰੋਂ ਮੰਮਾ ਦੇ ਚਾਵਲ ਵੀ ਰੈਡੀ ਹੋ ਗਏ। ਫਲੈਸ਼ ਕਿੱਧਰ ਗਈ?
ਫਲੈਸ਼ ਐਣ ਲੱਗ ਗਈ। ਲਓ ਜੀ, ਇੱਧਰ ਆਪਣੇ ਚਾਵਲ ਰੈਡੀ ਹੋ ਗਏ ਨੇ ਅਤੇ ਦੂਸਰੀ ਸਾਈਡ ਪਾਸਤਾ, ਠੀਕ ਆ ਜੀ। ਆਪਾਂ ਇੱਕ ਪਲੇਟ ਦੇ ਵਿੱਚ ਜਿਹੜੇ ਹੈਗੇ ਚਾਵਲ ਪਾਏ ਆ, ਦੂਸਰੀ ਚ ਪਲੇਟ ਦੇ ਵਿੱਚ ਆਪਾਂ ਪਾਸਤਾ ਪਾਇਆ ਹੈਗਾ ਜੀ। ਸੋ ਆ ਜਾਓ ਤੁਸੀਂ ਵੀ ਖਾ ਲਓ ਜੀ ਚਾਵਲ। ਜਿਹਦਾ ਚਾਵਲ ਖਾਣ ਨੂੰ ਜੀਅ ਕਰਦਾ ਚਾਵਲ ਖਾ ਸਕਦਾ, ਜਿਹਦਾ ਜੀਅ ਕਰਦਾ ਜੀ ਪਾਸਤਾ ਖਾਣ ਨੂੰ ਪਾਸਤਾ ਖਾ ਸਕਦਾ। ਅੱਜ ਜਿਹੜੀ ਹੈਗੀ ਆ, ਦੇਖੋ ਨੂਰ ਨੂੰ ਨਾ ਮੈਂ ਕਈ ਵਾਰ ਕਹਿ ਦਿੰਦੀ ਹੁੰਦੀ ਹਾਂ, ਬਟ ਕੰਮ ਉਹ ਕਰ ਦਿੰਦੀ ਆ, ਅਤੇ ਕਈ ਵਾਰੀ ਨਾ ਕਹਿ ਦਿੰਦੀ ਆ ਵੀ ਨਹੀਂ ਕਰਨਾ ਹੈਗਾ, ਬਟ ਬੱਚਿਆਂ ਨੂੰ ਦੇਖੋ ਕੰਮ ਕਰਨ ਲਾਉਣਾ ਚਾਹੀਦਾ ਗਾ। ਅਤੇ ਇਸ ਤਰ੍ਹਾਂ ਜਿਹੜੇ ਹੈਗੇ ਕੰਮ ਬੱਚੇ ਸਿੱਖਦੇ ਰਹਿ ਰਹਿੰਦੇ ਨੇ ਜਦੋਂ ਹੈ ਨਾ, ਖਾਸ ਕਰਕੇ ਜਦੋਂ ਆਪਾਂ ਕਿਚਨ ਦੇ ਵਿੱਚ ਕੰਮ ਕਰਦੇ ਹਾਂ, ਉਦੋਂ ਜਿਹੜਾ ਹੈਗਾ ਆਪਣੀ ਬੇਟੀ ਨੂੰ ਨਾਲ ਲਾ ਲਓ ਤਾਂ ਕਿ ਉਹ ਕੰਮ ਸਿੱਖ ਜਾਵੇ। ਬਟ ਚਲੋ ਪੜ੍ਹਾਈ ਵੀ ਜ਼ਰੂਰੀ ਆ, ਪੜ੍ਹਾਈ ਦੇ ਨਾਲ ਨਾਲ ਕੰਮ ਵੀ ਜ਼ਰੂਰੀ ਨੇ ਜੀ, ਹੈ ਨਾ। ਅਤੇ ਜਿਵੇਂ ਕਿ ਨੂਰ ਤੁਹਾਨੂੰ ਪਤਾ ਹੀ ਹੈ ਵੱਡੀ ਹੋ ਰਹੀ ਆ, ਅਤੇ ਲਓ ਜੀ, ਇੱਥੇ ਨਾ ਅਸੀਂ ਵੋਇਸ ਓਵਰ ਫਿਰ ਬੰਦ ਹੋ ਗਿਆ ਸੀ, ਇਸ ਲਈ ਮੈਂ ਨਾ ਵੋਇਸ ਓਵਰ ਕਰ ਰਹੀ ਹਾਂ। ਅਤੇ ਅਸੀਂ ਆਹ ਨੂਰ ਪਤਾ ਨਹੀਂ ਕੀ ਕਰ ਰਹੀ ਹੈ, ਪਤਾ ਨਹੀਂ ਕੀ ਕਹਿ ਰਹੀ ਹੈ, ਕੁਛ ਨਹੀਂ ਪਤਾ ਲੱਗ ਰਿਹਾ। ਅਤੇ ਇੱਥੇ ਮੈਂ ਪਾਸਤਾ ਜਿਹੜਾ ਹੈਗਾ ਮਤਲਬ ਖਾ ਕੇ ਦੇਖ ਰਹੀ ਹਾਂ, ਕਾਫੀ ਜ਼ਿਆਦਾ ਟੇਸਟੀ ਬਣਿਆ ਸੀ ਜੀ ਅਤੇ ਗਰਮ ਸੀ, ਕਿਉਂਕਿ ਗਰਮ ਗਰਮ ਵਧੀਆ ਲੱਗਦਾ ਹੈ ਨਾ। ਅਤੇ ਨੂਰ ਨੂੰ ਵੀ ਮੈਂ ਖਵਾਉਂਗੀ, ਨੂਰ ਕਹਿੰਦੀ ਮੈਨੂੰ ਵੀ ਖਵਾ ਦਿਓ, ਮੈਨੂੰ ਵੀ ਟੇਸਟ ਦੇਖ ਲੈਣ ਦਿਓ। ਚਲੋ ਬੱਚਿਆਂ ਜਦੋਂ ਬੱਚੇ ਨੇ ਕੋਈ ਚੀਜ਼ ਬਣਾਈ ਆ ਤਾਂ ਉਹਨੂੰ ਵੀ ਹੁੰਦਾ ਹੀ ਆ ਮੈਂ ਆਪਣੇ ਹੱਥ ਨਾਲ ਚੀਜ਼ ਬਣਾਈ ਆ, ਸੋ ਦੇਖਾਂ ਕਿਸ ਤਰ੍ਹਾਂ ਦੀ ਬਣੀ ਆ। ਅਤੇ ਮੈਨੂੰ ਤਾਂ ਕਾਫੀ ਜ਼ਿਆਦਾ ਪਸੰਦ ਆਇਆ। ਤਰਨ ਨੇ ਵੀ ਖਾਧਾ ਸੀ, ਨੂਰ ਨੇ ਖਾਧਾ ਅਤੇ ਮਤਲਬ ਮੈਂ ਨਹੀਂ ਖਾਧਾ ਜੀ, ਬਸ ਇੱਥੇ ਇੱਥੇ ਟੇਸਟ ਕਰ ਲਿਆ ਸੀ। ਅਤੇ ਇੱਕ ਸਾਡੇ ਜਿਹੜੀ ਕੁੜੀ ਹੈਗੀ ਅਪਸਰਾ, ਉਹਨੇ ਖਾਧਾ ਅਤੇ ਬਾਕੀ ਅਸੀਂ ਚਾਵਲ ਖਾਧੇ ਸੀ। ਚਲੋ ਜੀ, ਫਿਰ ਅੱਜ ਦਾ ਬਲੌਗ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਹੈ ਨਾ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ ਅਤੇ ਨੂਰ ਨੂੰ ਰੈਸਪੀ ਬਾਰੇ ਜ਼ਰੂਰ ਦੱਸਿਓ, ਨੂਰ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਸੋ ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thank for watching my video ਜੀ, ਬਾਏ ਬਾਏ। ਹਾਂਜੀ ਲਓ ਜੀ, ਜੇ ਚੈਨਲ ਤੇ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ ਤੁਹਾਨੂੰ। ਸੋ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ, ਤੁਹਾਡੇ ਇੱਕ ਲਾਈਕ ਨਾਲ ਸਾਨੂੰ ਕਾਫੀ ਜ਼ਿਆਦਾ ਮੋਟੀਵੇਸ਼ਨ ਮਿਲਦਾ। ਸੋ ਸਾਨੂੰ ਐਵੇਂ ਹੁੰਦਾ ਵੀ ਜਦੋਂ ਤੁਸੀਂ ਸਾਨੂੰ ਸਾਡੀ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਕਰਦੇ ਹੋ ਜਾਂ ਤੁਸੀਂ ਲਾਈਕ ਕਰਦੇ ਹੋ ਹੈ ਨਾ, ਸਾਨੂੰ ਐਵੇਂ ਦੇ ਵਧੀਆ ਵਧੀਆ ਵਲੌਗ ਤੁਹਾਡੇ ਨਾਲ ਸ਼ੇਅਰ ਕਰੀਏ ਜੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ। Thank you, bye bye.